ਦੋਸਤੋ, ਅਕਸਰ ਕਿਸਾਨ ਦੱਸਦੇ ਵੀ ਰਹਿੰਦੇ ਨੇ, ਮੁਸ਼ਕਲਾਂ ਵੀ ਨੇ। ਇਹ ਮੁਸ਼ਕਲਾਂ ਨੂੰ ਸੋਲਵ ਕਰਨ ਲਈ ਆਪਾਂ ਛੋਟਾ ਜਿਹਾ ਵੀਡਰ ਪਿਛਲੇ ਤਿੰਨ ਚਾਰ ਸਾਲਾਂ ਤੋਂ ਲਿੱਤਾ ਹੋਇਆ। ਦੇਖੋ, ਹਜੇ ਇਹਦੇ ਵਿੱਚ ਕੋਈ ਕਸੀਆ ਨਹੀਂ ਮਾਰਿਆ। ਜਿਹੜੀ ਗੰਨੇ ਦੀ ਕੰਡੀਸ਼ਨ ਹੈ, ਉਹ ਇਸ ਤਰ੍ਹਾਂ ਦੀ ਹੈ। ਇਹਦੇ ਵਿੱਚ ਇੰਨੇ ਨਦੀਨ ਸੀ, ਆਹ ਨਦੀਨ ਨੇ ਇੱਕ ਗੁਡਾਈ ਪਹਿਲਾਂ ਕੀਤੀ ਹੋਈ ਹੈ, ਇਹ ਨਦੀਨ ਨੇ। ਜਦੋਂ ਵੀਡਰ ਚੱਲ ਜਾਂਦਾ ਆ, ਵੀਡਰ ਆਉਂਦਾ, ਗੁਡਾਈ ਕਰੀ ਜਾਂਦਾ। ਵੀਡਰ ਦੀ ਗੁਡਾਈ ਕਰਨ ਤੋਂ ਬਾਅਦ ਜਿਹੜੀ ਨਦੀਨਾਂ ਦੀ ਕੰਡੀਸ਼ਨ ਹੈ, ਉਹ ਇਸ ਤਰ੍ਹਾਂ ਦੀ ਹੋ ਗਈ ਹੈ। ਇਹਦੇ ਵਿੱਚ ਕੋਈ ਟਾਵਾਂ ਨਦੀਨ ਹੈ ਜਿਹੜਾ ਜੜ੍ਹਾਂ ਦੇ ਵਿੱਚ ਰਹਿ ਗਿਆ, ਜਿਵੇਂ ਆਹ ਵਾਲਾ। ਇਹਨੂੰ ਆਪਾਂ ਕੋਈ ਕਸੀਏ ਨਾਲ ਜਾਂ ਖੁਰਪੇ ਨਾਲ, ਮਤਲਬ ਨਾ ਮਾਤਰ ਕੰਮ ਹੈ ਜਿਹੜਾ ਉਹ ਗੰਨੇ ਦੇ ਵਿੱਚ ਰਹਿ ਗਿਆ। ਤੇ ਬਾਕੀ ਜਿਹੜਾ ਨੱਬੇ ਪਰਸੈਂਟ ਕੰਮ ਹੈ, ਉਹ ਵੀਡਰ ਨੇ ਕਰਤਾ। ਧੰਨਵਾਦ ਦੋਸਤੋ।